ਪੀਵੀ ਟੂਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਨਵਾਸ਼ੇਰ ਵਿੱਚ ਪੈਂਦੇ थाना ਬਲਾਚੌਰ ਦੀ ਪੁਲਿਸ ਨੇ ਇੱਕ ਲੁਟੇਰੇ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਜਿਸ ਸਬੰਧੀ ਜਾਣਕਾਰੀ ਦਿੰਦਿਆਂ ਪੁਲਿਸ थाना ਸਿਟੀ ਬਲਾਚੌਰ ਦੇ ਐਸਐਚਓ ਸਤਨਾਮ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪੁਲਿਸ ਦੀ ਟੀਮ ਨੇ ਮਿਤੀ 1 ਜਨਵਰੀ 9ਵੇਂ ਸਾਲ ਵਾਲੇ ਦਿਨ ਪੱਦੀ ਰੋਡ ਬਲਾਚੌਰ ਵਿਖੇ ਐਸਬੀਆਈ ਬੈਂਕ ਦੇ ਏਟੀਐਮ ਤੋਂ ਇੱਕ ਬਜ਼ੁਰਗ ਵਿਅਕਤੀ ਕੋਲੋਂ ਜੋਦਾ ਹਜ਼ਾਰ ਰੁਪਏ ਦੀ ਲੁੱਟ ਕਰਨ ਵਾਲੇ ਮੁਲਜ਼ਮ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਰਾਜਕੁਮਾਰ ਵਾਸੀ ਪਿੰਡ ਕੰਗਣਾਬੇਟ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਇਸ ਨੌਜਵਾਨ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ 1 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤਾਂ ਜੋ ਇਸ ਕੋਲੋਂ ਪੁਛਗਿੱਛ ਕਰਕੇ ਇਸ ਦੇ ਸਾਥੀਆਂ ਦੇ ਥਾਂ ਟਿਕਾਣੇ ਦਾ ਪਤਾ ਲਗਾ ਕੇ ਉਹਨਾਂ ਨੂੰ ਵੀ ਕਾਬੂ ਕੀਤਾ ਜਾ ਸਕੇ। ਤੁਸੀਂ ਦੇਖ ਰਹੇ ਹੋ ਛਿੰਜੀ ਲੜੂਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜਰੂਰ ਕਰੋ ਜੀ ਧੰਨਵਾਦ ਹਾਂਜੀ ਸਰ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ 14000 ਦੀ ਏਟੀਮ ਦੇ ਵਿੱਚ ਬਿਜੜ ਨੂੰ ਚੱਕੋ ਮਾਰ ਕੇ ਜਿਹੜਾ ਹੈਗਾ ਕੋਈ ਗਏ ਸੀ ਉਹਦੇ ਵਿੱਚ ਕੋਈ ਆਰੋਪੀ ਫੜਿਆ ਗਿਆ ਤੇ ਜੇ ਆਰੋਪੀ ਫੜਿਆ ਗਿਆ ਤਾਂ ਕਿੱਥੇ ਦੱਸਦਾ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮਸੁੰਦਰ ਸ਼ਰਮਾ ਡੀਐਸਪੀ ਸਬਡਿਵੀਜ਼ਨ ਬਲਾਚੌਰ ਜੀ ਦੀ ਜੋਗਗਾਈ ਹੇਠ ਸਾਡੇ ਜੀ ਥਾਣਾ ਦੇ ਏਰੀਆ ਵਿੱਚ ਹਰ ਰੋਜ਼ ਪਟ੍ਰੋਲਿੰਗ ਅਤੇ ਗਸ਼ਤ ਬਹੁਕਮ ਅਪਸਰਨ ਵਾਲਾ ਕੀਤੀ ਜਾਂਦੀ ਹੈ ਅਤੇ ਪੈੜੇ ਪੁਰਸ਼ਾਂ ਅਤੇ ਨਸ਼ਾ ਤਸਕਰਾਂ ਤੇ ਹੋਰ ਅ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ ਲਈ ਨਾਕਾਬੰਦੀ ਅਤੇ ਗਸ਼ਤ ਕੀਤੀ ਜਾਂਦੀ ਹੈ ਮਿਤੀ 2 1 25 ਨੂੰ ਸਾਡੇ ਪਾਸ ਇੱਕ ਹਰੀਕਿਸ਼ਨ ਭੁੰਬਲਾ ਪੁੱਤਰ અમરચнд વાસી ਬਾડબર તન ટીચર કોलोनी ਬલાຈੌਰજી ਨੇ ਸਾਡੇ એસઆઈ સતનમ ਸਿੰਘ તર્તીશી ઓફિસર ਨੂੰ ਮਿਲ ਕੇ ਆਪਣੀ ਇੱਕ ਸਟੇਟਮੈਂਟ ਰਾਹੀਂ ਦੱਸਿਆ ਸੀ ਕਿ ਉਹ ਦਿਨ ਦੇ 11:00 ਵਜੇ ਆਪਣੇ ਭੱਦੀ ਰੋਡ ਤੇ ਜਿਹੜਾ ਐਸਵੀਆਈ ਬੈਂਕ ਦਾ ਏਟੀਐਮ ਆ ਉੱਥੋਂ ਪੈਸੇ ਕਢਾਉਣ ਲਈ ਆਏ ਸੀ ਤੇ ਜਦੋਂ ਉਹਨਾਂ ਨੇ 14000 ਰੁਪਿਆ ਆਪਣੇ ਏਟੀਐਮ ਰਾਹੀਂ ਕਢਾ ਲਿਆ ਤੇ ਉਹਨਾਂ ਦੇ ਪਿੱਛੇ ਇੱਕ ਨੌਜਵਾਨ ਲੜਕਾ ਖੜਾ ਸੀ ਜੋ ਉਹਨਾਂ ਨੂੰ ਵਾਚ ਕਰਦਾ ਰਿਹਾ ਤੇ ਜਦੋਂ ਉਹ ਕਢਾ ਕੇ ਪੈਸੇ ਤੁਰਨ ਲੱਗੇ ਤੇ ਉਹਨਾਂ ਨੇ ਹਥਿਆਰ ਦੇ ਜ਼ੋਰ ਨਾਲ ਉਹਨਾਂ ਨਾਲ ਹੱਥੋਪਾਈ ਕਰਕੇ ਉਹ ਪੈਸੇ ਜਿਹੜੇ ਉਹ ਸਨੇਚ ਕਰਕੇ ਲੈ ਗਏ ਸੀ 14000 ਰੁਪਏ ਤੇ ਉਸ ਤੇ ਆਧਾਰ ਤੇ ਅਸੀਂ ਐਫ ਆਰ ਨੰਬਰ 2 ਮਿਤੀ 1 1 25 ਨੂੰ ਅੰਡਰ ਸੈਕਸ਼ਨ 309 ਜਿਮਨ 4 ਬੀ ਐਨ ਐਸ ਪੀਐਸਸੀਟੀ ਬਲਾਚੌਰ ਦਾ ਜਿਲ੍ਹਾ ਦਫ਼ਤਰ ਕਰਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਸੀ ਤੇ ਦੌਰਾਨੇ ਤਫ਼ਤੀਸ਼ ਅਸੀਂ ਇਹਨਾਂ ਦੋਸ਼ੀਆਂ ਦੀ ਭਾਰ ਐਸਵੀਆਈ ਦੇ ਵਿੱਚ ਏਟੀਐਮ 'ਚ ਲੱਗੇ ਹੋਏ ਜਿਹੜੇ ਸੀਸੀਟੀਵੀ ਫੁਟੇਜ ਦੇ ਕੈਮਰੇ ਸੀ ਉਹਨਾਂ ਦੇ ਰਾਹੀਂ ਅਸੀਂ ਹਾਸਲ ਕੀਤੀ ਅਤੇ ਕੁਝ ਜਿਹੜੇ ਸ਼ਰਾਰਤੀ ਅੰਸਰ ਸੀ ਜੋ ਉਹਨਾਂ ਨਾਲ ਖੋਖਿਚ ਕਰ ਰਹੇ ਸੀਗੇ ਉਹਨਾਂ ਬਾਰੇ ਅ ਅਲਾਕੇ ਦੇ ਇਰੀਏ ਦੇ ਵਿੱਚੋਂ ਉਹਨਾਂ ਨੂੰ ਪ੍ਰਚਾਰਣ ਕਰਾਈ ਤੇ ਜਿਨ੍ਹਾਂ ਦੀ ਪਹਿਚਾਣ ਜਿਹੜੀ ਆ ਉਹ ਜਿਹੜਾ ਖੋਖਿਚ ਕਰ ਰਿਆ ਸੀ ਉਹਦੀ ਹੰਸ ਰਾਜ ਹੀਰਾ ਲਾਲ ਪੁੱਤਰ ਰੇਸ਼ਮ ਸਿੰਘ ਵਾਸੀ ਢੈਂਗੜਪੁਰ ਅਤੇ ਉਸ ਤੋਂ ਬਾਅਦ ਜਿਹੜੀ ਇੱਕ ਹੋਰ ਫੁਟੇਜ ਸੀ ਜਿੱਤੇ ਉਹ ਬਾਅਦ ਵਿੱਚ ਪੈਸੇ ਸਨੇਚ ਕਰਨ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਉਹ ਮੋਟਰਸਾਈਕਲ ਚ ਚਾਲਕ ਜਿਹੜਾ ਸੀ ਉਹ ਧਰਮਵੀਰ ਉਰ ਸੋਢੀ ਪੁੱਤਰ ਜਗਿੰਦਰ RAM ਵਾਸੀ ਮਾਨੇਆਂ ਤੇ ਇੱਕ ਲੜਕਾ ਹੋਰ ਗੱਬੇ ਬੈਠਾ ਸੀਗਾ ਉਹਨਾਂ ਦੇ ਤੇ ਉਹ ਉਹਨਾਂ ਦੀ ਅਸੀਂ ਜਿਹੜੀ ਆ ਉਹ ਤਤਤੀਸ਼ ਦੇ ਦੌਰਾਨ ਪਾਲ ਕੀਤੀ ਤੇ ਪਾਲ ਦੇ ਦੌਰਾਨ ਇੱਕ ਕੱਲ ਸੀ ਮਕਦਮਾ ਜਿਹੜਾ ਦਰਜ ਕੀਤਾ ਸੀਗਾ ਐਂਟੀ ਵਿਸੈਕਟਰ ਦੇ ਤਹਿਤ ਜਿਸ ਦੇ ਦੌਰਾਨ ਦੋਸ਼ੀ ਹਰਪੀ ਸਿੰਘ ਹੈਪੀ ਉੱਤਰ ਰਾਜਕੁਮਾਰ ਵਾਸੀ ਮਲਖਪੁਰ ਜਿਹੜਾ ਕਿ ਹੁਣ 2-3 ਸਾਲ ਤੋਂ ਪਰਿਵਾਰ ਸਮੇਤ ਕੰਗਣਾਬੇਟ ਵਿੱਚ ਰਹਿ ਰਿਹਾ ਹੈ ਤੇ ਉਸ ਨੂੰ ਅਸੀਂ ਅਰੈਸਟ ਕੀਤਾ ਸੀਗਾ ਜਿਸ ਪਾਸੋਂ 15 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਤੇ ਇਸ ਮਕਦਮੇ ਦੀ ਤਫਤੀਸ਼ ਦੌਰਾਨ ਉਹਨੇ ਸਾਡੇ ਤਫਤੀਸ਼ੀ ਅਫਸਰ ਜਿਹੜਾ ਐਸਐਸ ਸੁਭਾਚੰਦਰ ਉਸਪਾਸ ਡਿਸਕਲੋਸ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ ਇਹ ਵਾਰਦਾਤ ਕੀਤੀ ਸੀ ਸਨੈਚਿੰਗ ਦੀ ਉਸ ਸਮੇ ਉਹ ਸੋਧ ਧਰਮਵੀਰ ਸੋਢੀ ਤਾਂ ਅਤੇ ਜਿਹੜਾ ਸੀਗਾ ਮੇਨ ਹੀਰਾ ਲਾਲ ਦੋਸ਼ੀ ਸੀਗਾ ਉਸਦੇ ਨਾਲ ਮੋਟਰਸਾਈਕਲ ਤੇ ਸਵਾਰ ਸੀਗਾ ਤੇ ਦੁਦਾਈ ਨਾਲ ਪੁਸ਼ਕਿਸ਼ ਕਰਨ ਤੇ ਇਸ ਨੇ ਉਹ ਸਨੈਚਿੰਗ ਕੀਤੀ ਹੋਈ ਵਾਰਦਾਤ ਨੂੰ ਮੰਨ ਲਿਆ ਹੈ ਤੇ ਜਿਸ ਨੂੰ ਇਸ ਦੇ ਆਧਾਰ ਤੇ ਅੱਜ ਅਸੀਂ ਮਕਦਮਾ ਨੰਬਰ 2 ਦੇ ਵਿੱਚ ਗ੍ਰਫਤਾਰ ਕੀਤਾ ਤੇ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਕੇ ਆਏ ਜਿੱਥੋਂ ਹੋਰ ਕੁੱਝ ਗੱਲ ਲਈ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ ਹੁਣ ਕਿੰਨੇ ਦੋਸ਼ੀ ਫੜਲੇ ਜੀ ਟੋਟਲ ਕਿੰਨੇ ਦੋਸ਼ੀ ਸੀ ਇਹਦੇ ਵਿੱਚ ਜਿਹੜਾ ਇਹਦਾ ਇੱਕ ਹੋਰ ਸਾਥੀ ਸੀਗਾ ਮੇਨ ਸਾਡਾ ਦੋਸ਼ੀ ਹੈਗਾ ਮਗਧਮੇ ਦਾ ਉਹ ਉਸਨੇ ਇੱਕ ਹੋਰ ਵਾਰਦਾਤ ਜਿਹੜੀ ਆ ਉਹ ਥਾਣਾ ਸਿਟੀ ਨਵਾਂ ਸ਼ਹਿਰ ਦੇ ਏਰੀਆ ਵਿੱਚ ਕੀਤੀ ਸੀ ਜਿੱਥੇ ਉਸ ਦੇ ਖਿਲਾਫ ਇੱਕ ਵੱਖਰਾ ਮਾਮਲਾ ਦਰਜ ਹੋ ਗਿਆ ਸਨੇਸ਼ ਸਿੰਘ ਕਰਨ ਦਾ ਤੇ ਉਹ ਮੇਨ ਦੋਸ਼ੀ ਜਿਹੜਾ ਉੱਥੇ ਫੜਿਆ ਗਿਆ ਹੈ ਇਸ ਤੋਂ ਹੁਣ ਦਰਾਂ ਬਾਅਦ ਵਿੱਚ ਅਸੀਂ ਪ੍ਰੋਡਕਸ਼ਨ ਵੈਂਟ ਤੇ ਲੈ ਕੇ ਆਵਾਂਗੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਮਾਰਦਤ ਪਹਿਲੇ ਵਰਤੀ ਆ ਕਿ ਉਹ ਪੜਤਾਲ ਕੀਤੀ ਚੋਰੀ ਕਰ ਸੀ ਗਈ ਆ ਉਹ ਹਲੇ ਉਹਦੇ ਬਾਰੇ ਦਰਾਂ ਦੇ ਇਨਵੈਸਟੀਗੇਸ਼ਨ ਅਸੀਂ ਪਹਾਲ ਕਰਾਂਗੇ ਹਲੇ ਫਿਲਹਾਲ ਮੋਟਰਸਾਈਕਲ ਨਹੀਂ ਮਕਦਮੇ ਦੀ ਸਬੰਧ ਵਿੱਚ ਅਜਿਹਾ ਕੋਈ ਮੋਟਰਸਾਈਕਲ ਬਰਾਮਦ ਨਹੀਂ ਹੋਇਆ ਹੈ